ਮੈਂ ਤਾਂ ਹੈਰਾਨ ਆ ਤੁਸੀਂ ਕਿਹੜਾ ਲੈਵਲ ਲਈ ਫਿਰਦੇ ਹੋ। ਤੁਸੀਂ ਇਹ ਚਾਹੁੰਦੇ ਹੋ ਕਿ ਕੁੜੀਆਂ ਦੀਆਂ ਇੱਜ਼ਤਾਂ ਲੁੱਟਣ? ਤੁਸੀਂ ਇਹ ਚਾਹੁੰਦੇ ਹੋ ਡੇਰੇ ਦੀ ਬਦਨਾਮੀ ਹੋਵੇ? ਤੁਹਾਡੇ ਕੋਲ ਫੋਟੋ ਹੈਗੀ ਇਹਦੀ? ਦਿਖਾਓ, ਹੈਗੀ ਫੋਟੋ ਇਹਦੀ? ਮੈਂ ਦਿਖਾਵਾਂ?
ਹਾਂ। ਫਿਰ ਉਸ ਤੋਂ ਬਾਅਦ ਆਪਾਂ ਤੇਈ ਤਰੀਕ ਨੂੰ ਨ- ਨਕੋਦਰ ਗਏ ਸੀ। ਉਸ ਦਿਨ ਆਪਾਂ ਅੰਮ੍ਰਿਤਸਰ ਸੀਗੇ ਜਦੋਂ ਆਪਾਂ ਇਹਨਾਂ ਨੂੰ ਕਾਲ ਕੀਤਾ ਸੀ।
ਓਕੇ।
ਆਪਾਂ ਅੰਮ੍ਰਿਤਸਰ ਤੋਂ ਨਕੋਦਰ ਜਾਣਾ ਸੀ ਕ- ਅ, ਅਗਲੇ ਦਿਨ ਮਾਰਨਿੰਗ 'ਚ ਮੇਲਾ ਸੀਗਾ, ਕਿਉਂਕਿ ਈਵਨਿੰਗ 'ਚ ਮੇਲਾ ਸੀਗਾ।
ਹਾਂ।
ਤੇ ਮਤਲਬ ਆਪਾਂ ਦਰਬਾਰ ਪਹੁੰਚੇ, ਇਹਨਾਂ ਨੇ ਮਤਲਬ ਸਾਰਾ ਸਿਸਟਮ ਸਾਡਾ ਕਰਵਾਤਾ, ਅੰਦਰ ਵੀਆਈਪੀ ਉਹਦੇ 'ਚ ਸਾਨੂੰ ਬਿਠਵਾਤਾ।
ਮੈਨੂੰ ਪਤਾ ਇਹਦੀ ਵਧੀਆ ਚੱਲਦੀ ਆ ਉੱਥੇ, ਮੈਨੂੰ ਪਤਾ।
ਹਾਂਜੀ ਹਾਂਜੀ ਹਾਂਜੀ।
ਮੈਂ ਵੀ ਇਹਦੇ ਥਰੂ ਗਿਆ ਵਾਂ, ਪਰ ਮੈਂ ਲਾਈਨ 'ਚ ਲੱਗ ਕੇ ਮੱਥਾ ਟੇਕਿਆ। ਮੈਂ ਚਾਹੁੰਦਾ ਫੋਨ ਕਰਾ ਕੇ ਅੰਦਰ ਚੱਲ ਜਾਂਦਾ, ਪਰ ਨਹੀਂ, ਇਹਦੇ ਦੁਆਰਾ ਮੈਨੂੰ ਵੀ ਕਿਹਾ ਗਿਆ ਵਾ ਵੀ ਤੈਨੂੰ ਸੇਠੀ ਸਾਹਿਬ ਅੱਗੇ ਮੱਥਾ, ਮੈਂ ਕਿ ਨਹੀਂ, ਮੈਂ ਐਵੇਂ ਹੀ ਟੇਕਣਾ, ਠੀਕ ਆ। ਤੁਹਾਨੂੰ ਇਹਨੇ ਮੱਥਾ ਟਿਕਵਾਤਾ ਕਿਉਂਕਿ ਉਦੋਂ ਮੇਲਾ ਸੀ, ਬਹੁਤ ਰਸ਼ ਸੀ, ਬਹੁਤ ਸੰਗਤ ਸੀ।
ਹਾਂਜੀ। ਹਾਂਜੀ ਹਾਂਜੀ।
ਓਕੇ।
ਹਾਂਜੀ, ਤੇ ਬਸ ਉਹਦੇ ਥਰੂ ਹੀ ਥੋੜੀ ਜਿਹੀ ਮੇਰੀ ਗੱਲ ਹੋਈ। ਉਸ ਦਿਨ ਆਪਾਂ ਜਿਵੇਂ ਚੌਵੀ ਤਰੀਕ ਨੂੰ ਮੇਲਾ ਖਤਮ ਹੋਇਆ, ਆਪਾਂ ਵਾਪਸ ਅੰਮ੍ਰਿਤਸਰ ਆ ਗਏ। ਤੇ ਉਹ- ਉਸ ਤੋਂ ਬਾਅਦ ਪੱਚੀ ਜਾਂ ਛੱਬੀ ਤਰੀਕ ਨੂੰ ਮੈਨੂੰ ਇਹਨਾਂ ਦਾ ਮੈਸੇਜ ਆਂਦਾ ਪਰਸਨਲੀ ਕਿ ਮੈਂ ਹਾਂਜੀ ਹਾਂਜੀ ਹਾਂਜੀ, ਕਿ ਮੈਂ ਗੱਲ ਕਰਨਾ ਚਾਹੁੰਦਾ ਆ, ਜੋ ਵੀ ਚੀਜ਼ ਹੈਗੀ।
ਆਪ ਮੈਸੇਜ ਆਂਦਾ ਇਹਦਾ ਅੱਗਿਓਂ।
ਤੇ ਮੈਂ ਕਾਫੀ ਸੋਚ ਕੇ ਆਨਸਰ ਕੀਤਾ ਕਿ ਚਲੋ ਠੀਕ ਹੈ। ਉਸ
ਕਰਾ ਲਾ ਪੁੱਤਰ ਕੋਈ ਨੀ।
ਹਾਂਜੀ।
ਅੱਛਾ।
ਉਸ ਟਾਈਮ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਮੈਰਿਡ ਸੀਗੀ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਲੀਅਰ ਕੀਤੀ ਕਿ ਮੈਂ ਮੈਰਿਡ ਸੀਗੀ। ਮੈਂ ਇਹਨਾਂ ਨੂੰ ਉਸ ਟਾਈਮ ਨਹੀਂ ਦੱਸਿਆ ਸੀ।
ਠੀਕ ਹੈ।
ਮੈਂ ਇਹ ਵੀ ਗਲਤੀ ਐਕਸੈਪਟ ਕਰਨੀ ਆ, ਮੈਂ ਉਸ ਟਾਈਮ ਨਹੀਂ ਦੱਸਿਆ ਸੀ।
ਇਹ ਵੀ ਵਿਆਹ ਹੋਇਆ, ਤੁਸੀਂ ਵੀ ਵਿਆਹੇ ਹੋਏ ਹੋ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕਿੰਨੇ ਬੱਚੇ ਹੈਗਾ ਕੋਈ?
ਅਹ ਮੇਰੀ ਇੱਕ ਬੇਟੀ ਹੈ।
ਕਿੰਨੇ ਸਾਲ ਦੀ?
ਚਾਰ ਸਾਲ ਦੀ ਬੇਟੀ ਹੈ ਮੇਰੀ।
ਇਹਦੇ ਇਹਨੇ ਵੀ ਨਹੀਂ ਦੱਸਿਆ ਵੀ ਤੁਸੀਂ ਮੈਂ ਵਿਆਹੇ ਹੋਇਆ ਹਾਂ।
ਨਹੀਂ।
ਚਲੋ।
ਨਹੀਂ, ਇਹਨਾਂ ਨੇ ਨਹੀਂ ਦੱਸਿਆ। ਇਹਨਾਂ ਦਾ ਤੇ ਮੈਨੂੰ ਹੁਣੇ ਜਨਵਰੀ ਤੇ ਪਤਾ ਲੱਗਿਆ ਕਿ ਇਹ ਵਿਆਹੇ ਹੋਏ ਨੇ।
ਹੁਣ ਇਹਦਾ ਇਹ- ਇਹਦਾ ਨਾਮ ਹੀ ਲੈ ਦਈਏ, ਹੋ ਸਕਦਾ ਵੀ ਜਦੇ ਫੋਨ ਮੈਂ ਨਾ ਤਾਂ ਨਹੀਂ ਲੈ ਰਿਹਾ ਵੀ ਨਾਮ ਇਹੋ ਜਿਹਾ ਹੈ ਵੀ ਆਹ ਫੋਨ ਤੇ ਉਹਨਾਂ ਸਾਰਿਆਂ ਕੋਲ ਨੰਬਰ ਹੈ। ਮੈਂ ਡਰਦਾ ਘਬਰਾਉਂਦਾ ਕਿਸੇ ਤੋਂ ਨਹੀਂ, ਵੀ ਹੁਣੇ ਹੀ ਫੋਨ ਆਉਣ ਲੱਗ ਜਾਣੇ, ਇਹਨਾਂ ਨੇ ਲਾਈਵ ਖਰਾਬ ਕਰ ਦੇਣਾ ਮੇਰਾ, ਠੀਕ ਹੈ। ਇਹਨਾਂ ਨੇ ਸਾਡੇ ਉਹਦੇ ਤੋਂ ਵੀ ਫੋਨ ਕਰਾਉਣੇ ਜਿਹਨੂੰ ਮੈਂ ਮੰਨਦਾ ਮੰਨਦਾ ਵੀ ਵੱਡਾ ਬਾਈ ਮੰਨਦਾ, ਪਰ ਉਹਨਾਂ ਨਾਲ ਮੈਂ ਗੱਲ ਕਰ ਚੁੱਕਿਆ, ਸਾਰੀ ਗੱਲ ਤੁਹਾਡੀ ਦੱਸ ਚੁੱਕਿਆ ਵੀ ਐ ਇੱਕ ਕੁੜੀ ਤੋਂ ਪੈਸੇ ਖਾਦੇ ਨੇ, ਇੱਜ਼ਤ ਖਰਾਬ ਕਰੀ ਐ, ਤੇ ਵੀਰੇ ਨੇ ਵੀ ਕਿਹਾ ਵੀ ਨਹੀਂ ਕੋਈ ਚੱਕਰ ਨਹੀਂ, ਠੀਕ ਹੈ।
ਹਾਂ।
ਹੁਣ ਤੁਸੀਂ ਗੱਲ ਦੱਸੋ, ਇਹਨੇ ਤੁਹਾਨੂੰ ਚੌਵੀ ਤਰੀਕ ਨੂੰ ਇਹਨੇ ਮੈਸੇਜ ਕੀਤਾ ਪਰਸਨਲੀ, ਕੀ ਕਹਿੰਦਾ?
ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਗੱਲ ਕਰਨਾ ਚਾਹੁੰਦਾ ਆ।
ਹਾਂ।
ਤੇ ਮੈਂ ਐਕਸੈਪਟ ਕਰ ਲਿਆ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਗੱਲ ਕਰਨੀ ਗੱਲ ਕਰ ਲਿਓ। ਮੈਂ ਵੀ ਦਿੱਲੀ ਰਹਿੰਦੀ ਸੀ ਤੇ ਇਹ ਲੁਧਿਆਣੇ, ਸਾਡਾ ਕੋਈ ਮੈਚਅਪ ਤੇ ਸੀਗਾ ਨਹੀਂ।
ਹਮ, ਬਿਲਕੁਲ।
ਤੇ ਹਾਂਜੀ, ਤੇ ਬਸ ਉਦਾਂ ਹੀ ਗੱਲ ਸਟਾਰਟ ਹੋ ਗਈ। ਗੱਲ ਸਟਾਰਟ ਹੁੰਦੇ ਹੁੰਦੇ ਮੈਨੂੰ ਇਹਨਾਂ ਨੇ ਥੋੜੀ ਆਪਣੇ ਘਰ ਦੀਆਂ ਮਜਬੂਰੀਆਂ ਦੱਸੀਆਂ ਕਿ ਮਤਲਬ ਇਹ ਜੌਬ ਨਹੀਂ।
ਇਹਨੇ ਦੱਸੀਆਂ, ਇਹਨੇ ਦੱਸੀਆਂ ਉਹ ਉਹੀ ਲਗੌੜਾਂ ਵਾਲਾ ਕੰਮ ਵੀ ਕੁੜੀ ਟੱਕਰ ਗਈ, ਉਹਨੂੰ ਇਮੋਸ਼ਨਲ ਕਰ ਲੋ, ਕਿਉਂਕਿ ਕੁੜੀਆਂ ਇਮੋਸ਼ਨਲ ਹੁੰਦੀਆਂ ਨੇ ਹਨਾ, ਮੇਰੇ ਘਰੇ ਆਹ ਪ੍ਰੋਬਲਮ ਹੈ, ਮੇਰੇ ਘਰੇ ਆਹ ਪ੍ਰੋਬਲਮ ਹੈ, ਏਦਾਂ ਹੀ।
ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂਜੀ। ਮੈਨੂੰ ਇਹਨਾਂ ਨੇ ਦੱਸਿਆ ਸਟਾਰਟਿੰਗ 'ਚ ਕਿ ਮੈਂ
ਹਨਾ ਵੀ ਮੈਂ ਮੈਂ ਤਾਂ ਬੜਾ ਮੈਂ ਤਾਂ ਬੜਾ ਦੁੱਧ ਧੋਤਾ ਹੈਗਾ ਬਾਈ ਲੱਕੀ ਵੀਰੇ, ਕੁੜੀ ਦਾ ਵੀ ਕਸੂਰ ਆ ਮੰਨੂਗੀ, ਪਰ ਇਹਦਾ ਇਹ ਮਤਲਬ ਨਹੀਂ ਵੀ ਆਪਾਂ ਧੱਕਾ ਕਰਾਈਏ ਕਿਸੇ ਨਾਲ। ਇਹਦਾ ਇਹ ਮਤਲਬ ਨਹੀਂ ਵੀ ਦੋ ਚਾਰ ਦੱਲਿਆਂ ਪਿੱਛੇ ਆਪਾਂ ਨਕੋਦਰ ਦਰਬਾਰ ਦੀ ਬੇਇੱਜ਼ਤੀ ਕਰਵਾਈਏ। ਇਹਦਾ ਇਹ ਮਤਲਬ ਨਹੀਂ ਵੀ ਧਰਮ ਦੇ ਨਾਮ ਤੇ ਕੁੜੀਆਂ ਦੀ ਇੱਜ਼ਤਾਂ ਲੁੱਟੀਆਂ ਜਾਣ। ਇਹਦਾ ਇਹ ਮਤਲਬ ਨਹੀਂ ਵੀ ਜਿਹੜੀ ਕੁੜੀ ਆਪ ਜੌਬ ਤੇ ਬੈਠੀ ਆ ਉਹਦੇ ਤੋਂ ਲੱਖਾਂ ਰੁਪਈਆ ਖਾਧਾ ਜਾਵੇ। ਇਹਦਾ ਇਹ ਮਤਲਬ ਨਹੀਂ ਵੀ ਕੁੜੀ ਦੇ ਘਰਦਿਆਂ ਨੂੰ, ਕੁੜੀ ਦੇ ਰਿਸ਼ਤੇਦਾਰਾਂ ਨੂੰ ਉਹਦੀਆਂ ਫੋਟੋਆਂ ਭੇਜੀਆਂ ਜਾਣ। ਇਹਦਾ ਇਹ ਮਤਲਬ ਨਹੀਂ, ਠੀਕ ਹੈ ਨਾ? ਹੈਲੋ, ਠੀਕ ਹੈ ਨਾ ਗੁੜੀਆ?
ਹਾਂਜੀ ਹਾਂਜੀ ਹਾਂਜੀ।
ਹਾਂ।
ਤੇ ਇਹਨਾਂ ਨੇ ਮੈਨੂੰ ਸਟਾਰਟਿੰਗ 'ਚ ਦੱਸਿਆ ਇਹ ਆਪਣੀ ਮਦਰ ਨਾਲ ਇਕੱਲੇ ਰਹਿੰਦੇ ਨੇ।
ਓਏ ਆਵਾਜ਼ ਦਾ ਘੱਟ ਰੱਖੋ। ਹਾਂ, ਕਿੱਥੇ ਰਹਿੰਦੇ ਨੇ?
ਇਹ ਆਪਣੀ ਇਹ ਆਪਣੀ ਮਦਰ ਨਾਲ ਇਕੱਲੇ ਰਹਿੰਦੇ ਨੇ, ਇਹਨਾਂ ਨੇ ਮੈਨੂੰ ਇਹ ਚੀਜ਼ ਦੱਸੀ।
ਹਾਂ, ਸੂਰਮਾ ਕੱਲਾ ਰਹਿੰਦਾ।
ਤੇ ਇਹਨਾਂ ਨੇ ਮੈਨੂੰ ਇਹ ਵੀ ਇਹ ਵੀ ਨਹੀਂ ਦੱਸਿਆ ਕਿ ਇਹ ਵਿਆਹੇ ਹੋਏ ਨੇ।
ਹੂੰ।
ਇਹਨਾਂ ਨੇ ਮੈਨੂੰ ਕਿਹਾ ਮੈਂ ਅਨਮੈਰਿਡ ਆ।
ਤੇ ਜਦੋਂ ਮੈਂ ਜਦੋਂ ਮੈਂ ਇਹਦਾ ਨਾਮ ਲੈਣਾ ਨਾ, ਜਦੋਂ ਗੁੜੀਆ ਤੂੰ ਇਹਦਾ ਨਾਮ ਲੈਣਾ ਨਾ, ਮੈਨੂੰ ਇੰਨੀ ਬੇਇੱਜ਼ਤੀ ਫੀਲ ਹੋਣੀ ਹੈ ਕਿਉਂਕਿ ਇਹਦੇ ਪਿੱਛੇ ਮੈਂ ਗਾਲਾਂ ਖਾਧੀਆਂ ਲੋਕਾਂ ਤੋਂ ਇਹਦੇ ਪਿੱਛੇ, ਉਹ ਵੀ ਇਸੇ ਪੇਜ ਤੇ ਪਈਆਂ ਨੇ। ਤੁਸੀਂ ਦੇਖਿਆ ਹੋਣਾ, ਤੁਸੀਂ ਦੇਖਿਆ ਹੋਣਾ, ਇਹਦੇ ਪਿੱਛੇ ਮੈਂ ਖੜਾ ਸੀ ਨਾ ਇੱਕ ਗੱਲ ਪਿੱਛੇ, ਆਪਣੀ ਕਮਿਊਨਿਟੀ ਤੋਂ ਗਾਲਾਂ ਖਾਧੀਆਂ ਇਹਦੇ ਪਿੱਛੇ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਪਤਾ ਤੁਹਾਨੂੰ?
ਮੈਨੂੰ ਪਤਾ ਹੈ।
ਪਤਾ ਇਹਨੇ ਇੱਕ ਚਵਲ ਹੋਰ ਮਾਰੀ ਸੀ, ਠੀਕ ਹੈ।
ਹਾਂਜੀ।
ਅਸੀਂ ਫਿਰ ਵੀ ਕਿਹਾ ਵੀ ਚੱਲ ਬੰਦੇ ਤੋਂ ਗਲਤੀ ਹੁੰਦੀ, ਕੋਈ ਗੱਲ ਨਹੀਂ, ਠੀਕ ਹੈ, ਪਰ ਨਹੀਂ, ਆਹ ਥੋੜੀ ਟੋਲਰੇਬਲ ਹੈ। ਕੁੜੀਆਂ ਦੀ ਇੱਜ਼ਤ ਲੁੱਟਣਾ ਥੋੜੀ ਟੋਲਰੇਬਲ ਹੈ, ਕੁੜੀਆਂ ਦੀਆਂ ਫੋਟੋਆਂ ਭੇਜਣਾ ਥੋੜੀ ਟੋਲਰੇਬਲ ਹੈ। ਉਹ ਕਿਹਦੇ ਨਾਲ ਜਾਂਦਾ ਹੁੰਦਾ ਇਹ ਦੱਸੋ, ਕਿਹਦਾ ਨਾਮ ਲੈਂਦਾ ਬਾਰ-ਬਾਰ?
ਐਕਚੁਅਲੀ ਮੈਨੂੰ ਮੈਂ ਰੋਹਿਤ ਸਾਨੀ ਨਾਲ ਮੈਂ ਇਹਨਾਂ ਦੀ ਵੀਡੀਓਜ਼ ਦੇਖੀ ਸੀ, ਰੋਹਿਤ ਸਾਨੀ ਭਾਜੀ ਹੈਗੇ ਨੇ, ਉਹਨਾਂ ਨਾਲ ਮੈਂ ਵੀਡੀਓ ਦੇਖੀ ਸੀ।
ਰੋਹਿਤ ਸਾਨੀ ਪ੍ਰਧਾਨ ਸ਼ਿਵ ਸੈਨਾ ਲੁਧਿਆਣਾ।
ਹਾਂਜੀ, ਉਹਨਾਂ ਨਾਲ ਮੈਂ ਵੀਡੀਓ ਦੇਖੀ ਸੀ। ਮੈਂ ਉਹਨਾਂ ਨੂੰ ਮੈਸੇਜ ਕੀਤਾ, ਮੈਂ ਕਿਹਾ ਭਾਜੀ ਤੁਸੀਂ ਮੈਨੂੰ ਆਪਣਾ ਨੰਬਰ ਸੈਂਡ ਕਰੋ, ਮੈਨੂੰ ਕੁਝ ਇਨਫੋਰਮੇਸ਼ਨ ਚਾਹੀਦੀ ਹੈ।
ਹਾਂ ਹਾਂ।
ਤੇ ਉਹਨਾਂ ਨੇ ਮੈਨੂੰ ਆਪਣਾ ਨੰਬਰ ਸੈਂਡ ਕੀਤਾ, ਮੈਂ ਉਹਨਾਂ ਨਾਲ ਇਸ ਬਾਰੇ ਗੱਲ ਕੀਤੀ।
ਨਹੀਂ, ਉਹਨਾਂ ਨੇ ਆਪ ਸੈਂਡ ਕੀਤਾ ਰੋਹਿਤ ਸਾਨੀ ਨੇ।
ਔਰ ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਆਪ ਸੈਂਡ ਕੀਤਾ ਮੈਨੂੰ ਆਪਣਾ ਨੰਬਰ।
ਹਾਂ ਬਾਈ ਕਿੱਦਾਂ ਠੀਕ ਆ?
ਮੈਂ ਉਹਨਾਂ ਨਾਲ ਮੈਂ ਉਹਨਾਂ ਨਾਲ ਇਸ ਬਾਰੇ ਗੱਲ ਕੀਤੀ।
ਆ ਗਿਆ ਇੱਕ ਮਿੰਟ। ਹਾਂ
ਉਹਨਾਂ ਨੇ ਮੈਨੂੰ ਦੱਸਿਆ ਇਹਨਾਂ ਦੇ ਬਾਰੇ ਕਿ ਇਹ ਮੈਰਿਡ ਹੈਗੇ ਨੇ ਤੇ ਇਹਨਾਂ ਦੇ ਬੱਚੇ ਵੀ ਹੈਗੇ ਨੇ।
ਹਾਂ, ਨਾਮ ਲਿਆ, ਫੋਨ ਆਉਣ ਲੱਗ ਗਏ। ਨਾਮ ਲਿਆ, ਕਿੰਨੀ ਦੇਰ ਚ ਨਾਮ ਲਿਆ? ਇੱਕ ਮਿੰਟ ਹੋਇਆ ਨਹੀਂ ਨਾ ਨਾਮ ਲਏ ਨੂੰ, ਆ ਫੋਨ ਆਉਣ ਲੱਗ ਗਏ, ਦੇਖ ਲੈ। ਛੱਡਦੇ ਨਹੀਂ ਬਾਈ ਤੁਹਾਨੂੰ, ਇੰਨੀ ਗੱਲ ਛੱਡ ਦੋ, ਕੋਈ ਨਹੀਂ, ਮਰਨਾ ਮਰਾਉਣਾ ਮਹਾਰਾਜ ਦੇ ਹੱਥ 'ਚ ਆ, ਠੀਕ ਹੈ। ਪਰ ਸਾਨੂੰ ਪਤਾ ਹੋਵੇ, ਪਤਾ ਹੋਵੇ ਸਾਨੂੰ ਵੀ ਹਾਂ ਇਹ ਕੁੜੀ ਦੀ ਇੱਜ਼ਤ ਲੁੱਟੀ ਹੈ, ਤੁਸੀਂ ਪੈਸੇ ਖਾਂਦੇ ਹੋ ਦੱਲਿਓ, ਠੀਕ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਨਕੋਦਰ ਦਰਬਾਰ ਦੇ ਨਾਮ ਤੇ। ਮੈਂ ਜਾ ਕੇ ਦਰਬਾਰ ਤੇ ਰਿਪੋਰਟ ਕਰਕੇ ਆਉਂਗਾ, ਮੈਂ ਤੈਨੂੰ ਆਨਲਾਈਨ ਕਹਿਣਾ, ਮੈਂ ਤੇਰੀ ਰੋਬਿਨ ਆ ਦੇਖ ਲੈ, ਫੋਨ ਦੇਖ ਲੈ ਫਿਰ ਵੀ ਮੈਂ ਮੈਂ ਤੇਰੀ ਰਿਪੋਰਟ ਨਕੋਦਰ ਦਰਬਾਰ 'ਚ ਆਪ ਕਰਕੇ ਆਉਂਗਾ, ਹਨੀ ਸੇਠੀ ਕਹਿ ਰਿਹਾ, ਸਮਝ ਗਿਆ? ਤੇ ਤੋਂ ਕੁੜੀ ਨਾਲ ਧੱਕਾ ਹੋ ਗਿਆ, ਮੇਰਾ ਪਰਸਨਲ ਨੰਬਰ ਵੀ ਤੇਰੇ ਕੋਲੇ ਆ, ਤੇਰੇ ਉਸਤਾਦਾਂ ਕੋਲ ਆ, ਤੇਰੇ ਕੋਲ ਜਿਹੜਾ ਕੁਝ ਹੋਇਆ ਮੇਰਾ ਕਰ ਲਈ ਓਏ। ਕਿਹੜੇ ਦਰਬਾਰ? ਨਕੋਦਰ ਦਰਬਾਰ ਦੀ ਗੱਲ ਆ ਨਾ ਇਹ?
ਹਾਂਜੀ ਹਾਂਜੀ ਹਾਂਜੀ।
ਜਿਹੜੇ ਨਕੋਦਰ ਦਰਬਾਰ ਦੇ ਮੇਨ ਨੇ ਸਾਈਂ ਲਾਡੀ ਸ਼ਾਹੀ ਜੀ ਦੇ ਜਿਹੜੇ ਮੇਨ ਨੇ, ਉਹ ਸਾਡੇ ਨਾਲ ਸੰਪਰਕ ਕਰਨ, ਨਹੀਂ ਅਸੀਂ ਕਰਾਂਗੇ। ਕੋਈ ਨਹੀਂ ਪੁੱਤ, ਉੱਠ ਕੇ ਜਿਹੜਾ ਹੈਗਾ ਉਹਨੂੰ ਕਹੇ ਦੋ ਮਿੰਟ ਗੱਲ ਕਰ ਲੈਣ ਦੇ ਜਾਂ ਗੱਲ ਕਰ ਲੈ, ਕੋਈ ਚੱਕਰ ਨਹੀਂ।
ਕੋਈ ਨਹੀਂ, ਕਰ ਲੈ ਪਹਿਲਾਂ।
ਕੋਈ ਨੀ, ਕੋਈ ਨੀ, ਉਹ ਕਸਟਮਰ ਹੁੰਦੇ ਮੇਰੇ, ਕੋਈ ਗੱਲ ਨੀ।
ਹਾਂ, ਕੋਈ ਨਹੀਂ, ਕਰ ਲੈ, ਕੋਈ ਗੱਲ ਨਹੀਂ। ਆਪਣੀ ਜ਼ਿੰਦਗੀ ਤੋਂ ਉੱਤੇ ਕੁਝ ਨਹੀਂ ਹੈਗਾ, ਠੀਕ ਆ?
ਉਹ ਤਾਂ ਹੈ ਹੀ, ਉਹ ਮੈਂ ਦੇਖ ਲਿਆ।
ਹਾਂ, ਆਪਣੀ ਜ਼ਿੰਦਗੀ ਤੋਂ ਉੱਤੇ ਕੁਝ ਨਹੀਂ। ਰੋਜ਼ ਰੋਜ਼ ਟੈਨਸ਼ਨ 'ਚ ਮਰਦੀ ਐ, ਘਰ ਵਾਲੇ ਤੱਕ ਨੂੰ ਤੇਰੇ ਫੋਟੋਆਂ ਭੇਜਣ ਦੀਆਂ ਧਮਕੀਆਂ ਦੇਤੀਆਂ ਔਰ ਮੈਸੇਜ ਕਰ ਵੀ ਦਿੱਤੇ। ਤੂੰ ਚਾਹੁੰਦਾ ਕੀ ਐ ਚਵਲਾ? ਚਾਹੁੰਦਾ ਕੀ ਐ ਤੂੰ? ਲੈ ਅੱਜ ਤੋਂ ਬਾਅਦ ਇਹਦੇ ਨਾਲ ਖੜੇ ਆ, ਦੱਸ ਕੀ ਕਰਦਾ? ਭੇਜੀ ਫੋਟੋ ਕਿਸੇ ਨੂੰ। ਵਿਆਹਿਆ ਹੋਇਆ ਨਾ ਇਹ ਵੀ?
ਹਾਂਜੀ। ਮੈਨੂੰ ਹੁਣੇ ਪਤਾ ਲੱਗਿਆ, ਦੋ ਇੱਕ ਮਹੀਨਾ ਪਹਿਲਾਂ ਪਤਾ ਲੱਗਿਆ ਕਿ ਇਹ ਵਿਆਹੇ ਹੋਏ ਨੇ ਤੇ ਇਹਨਾਂ ਦਾ ਬੇਟਾ ਵੀ ਹੈਗਾ।
ਭੇਜੀ ਤੂੰ ਸਾਲੇ ਕਿ
ਇਹਨਾਂ ਨੇ ਮੈਨੂੰ ਆਪਣੇ ਬੇਟੇ ਦੀ, ਇਹਨਾਂ ਨੇ ਐਕਚੁਅਲ 'ਚ ਫੋਟੋ ਬਣਵਾਈ ਹੋਈ ਸੀ ਆਪਣੇ ਹੱਥ ਤੇ, ਤੇ ਮੈਂ ਇਹਨਾਂ ਨੂੰ ਪੁੱਛਿਆ ਸੀ, ਮੈਂ ਕਿਹਾ ਇਹ ਕੌਣ ਹੈ? ਇਹ ਕਹਿੰਦੇ ਮੇਰੇ ਭਰਾ ਦਾ ਬੇਟਾ ਹੈ।
ਤੁਹਾਡੇ ਤੋਂ ਸਾਲਿਓ ਕਿੱਡਿਆ ਹੋਇਆ ਗੱਦਾਰ ਕਿਹਦਾ ਹੈ, ਜਿਹੜਾ ਆਪਣਾ ਜੰਮੇ ਹੋਏ ਢਿੱਡੋਂ ਜੰਮੇ ਹੋਏ ਆਪਣਾ ਜਨਾਨੀ ਨਾਲ ਜੰਮੇ ਹੋਏ ਜਵਾਕ ਦੀ ਫੋਟੋ ਨੂੰ ਕਹਿ ਰਿਹਾ ਮੇਰਾ ਭਤੀਜਾ ਹੈ, ਉਹ ਵੀ ਚੰਦ ਪੈਸਿਆਂ ਪਿੱਛੇ। ਮੈਂ ਕੋਈ ਨਿਆਣਾ ਥੋੜੀ ਆ ਵੀ ਮੈਂ ਆਪਣੇ ਸ਼ਹਿਰ ਦੇ ਬੰਦੇ ਦਾ ਨਾਮ ਲੈ ਕੇ ਸ਼ਰੇਆਮ ਵੀਡੀਓ ਪਾ ਰਿਹਾ। ਕੋਈ ਦਿੱਕਤ ਨਹੀਂ ਹੈਗਾ ਬਾਈ। ਠੀਕ ਆ ਬੱਬੇ, ਕੁੜੀ ਨੂੰ ਅਕਲ ਨਹੀਂ ਹੈਗੀ, ਕੁੜੀ ਦੀ ਗੱਲ ਗਲਤ ਹੈ, ਪਰ ਇਹਦਾ ਇਹ ਮਤਲਬ ਥੋੜੀ ਵੀ ਉਹ ਕਿੰਨੀ ਦੇਰ ਇਹਦੇ ਵਿੱਚ ਇੱਜ਼ਤ ਖ- ਖਰਾਬ ਕਰੀ ਜਾਵੇ, ਕਿੰਨੀ ਦੇਰ ਮੈਂਟਲ ਮੈਂਟਲ ਟੌਰਚਰ ਕਰੀ ਜਾਵੇ। ਸਾਨੂੰ ਗੁਰੂ ਸਾਹਿਬ ਨੇ ਲਿਖਾਇਆ ਵੀ ਕਿਸੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਨਾ ਹੈ। ਮੈਂ ਤਾਂ ਹੈਰਾਨ ਆ ਤੁਸੀਂ ਕਿਹੜਾ ਲੈਵਲ ਲਈ ਫਿਰਦੇ ਹੋ। ਤੁਸੀਂ ਇਹ ਚਾਹੁੰਦੇ ਹੋ ਕਿ ਕੁੜੀਆਂ ਦੀਆਂ ਇੱਜ਼ਤਾਂ ਲੁੱਟਣ? ਤੁਸੀਂ ਇਹ ਚਾਹੁੰਦੇ ਹੋ ਡੇਰੇ ਦੀ ਬਦਨਾਮੀ ਹੋਵੇ? ਪਤਾ ਨਹੀਂ ਕਿੰਨੀਆਂ ਕੁੜੀਆਂ ਨਾਲ ਇਹਨੇ ਕੀਤਾ ਹੋਣਾ। ਤੁਹਾਡੇ ਕੋਲ ਫੋਟੋ ਹੈਗੀ ਇਹਦੀ? ਦਿਖਾਓ, ਹੈਗੀ ਫੋਟੋ ਇਹਦੀ? ਮੈਂ ਦਿਖਾਵਾਂ?
ਹਾਂ, ਐਸੇ ਫੋਨ 'ਚ ਹੈਗੀ ਹੈ।
ਮੈਂ ਦਿਖਾਵਾਂ?
ਹਾਂਜੀ, ਤੁਸੀਂ ਤੁਹਾਨੂੰ।
ਇਹ ਫੋਨ ਤੁਹਾਡੇ ਕੋਲ ਇੱਕੋ ਹੀ ਹੋਣਾ ਹੈ, ਆਈ ਹੈ। ਆ ਡੇਰੇ ਦੀ ਗੱਲ ਆ, ਦੇਖ ਲਾ ਆਪਾਂ ਕਿੰਨਾ ਮੰਨਦੇ ਆ ਡੇਰੇ ਨੂੰ। ਨਕੋਦਰ ਤੇਰੇ ਨਾਲ ਮੱਥਾ ਟੇਕ ਕੇ ਆਏ ਆ।
ਹਾਂ।
ਲੁਧਿਆਣੇ ਦੇ ਮੁੰਡਿਆਂ ਨੇ ਗਰੁੱਪ ਬਣਾਇਆ ਹੋਇਆ ਆ, ਕੁੜੀ ਨੂੰ ਵਿੱਚ ਐਡ ਕਰਕੇ, ਠੀਕ ਹੈ, ਇੱਕ ਲੱਖ ਰੁਪਏ ਖਾ ਗਿਆ, ਇਹਨਾਂ ਨੂੰ ਬਲੈਕਮੇਲ ਕਰਦਾ।
ਅੱਛਾ। ਹੂੰ। ਉੱਥੇ ਦੇ ਬੰਦੇ।
ਹਾਂ, ਲੁ- ਲੁਧਿਆਣੇ ਦੇ, ਮੈਂ ਨਾਮ ਲੈ ਰਿਹਾ ਰੋਬਿਨ ਅਰੋੜਾ ਸਿੱਧਾ ਹੀ। ਨਾਲੇ ਸਾਡੇ ਨਾਲ ਜਿਹੜੀ ਮੈਂ ਵੀਡੀਓ ਨਹੀਂ ਪਾਈ ਸੀ ਵੀ ਉਹ ਗੁਰੂ ਨਾਨਕ ਦੇਵ ਜੀ ਵਾਲੀ ਪਾਈ ਸੀ ਨਾ, ਉਹ ਮੁੰਡਾ ਉਹ ਚਵਲ ਸਾਲਾ।
ਹਾਂ ਹਾਂ, ਜਦੋਂ ਪੋਸਟਰ ਸੀਗਾ।
ਤੂੰ ਇਹ ਵੇਖ ਲੈ ਵੀ ਆਪਾਂ ਕਿੰਨਾ ਡੇਰੇ ਨੂੰ ਮੰਨਦੇ ਆ, ਕਿੰਨਾ ਜਾਂਦੇ ਆ।
ਯਾਰ ਉੱਥੇ ਦਾ ਇੰਨਾ ਵਾ, ਆਪਾਂ ਤਾਂ ਕਿਸੇ ਵੀ ਧਰਮ ਨੂੰ ਕੋਈ ਮਾੜਾ ਨੀ।
ਹੁਣ ਤੂੰ ਇਹ ਦੱਸ ਵੀ ਕਿੰਨੇ ਕੁੜੀਆਂ ਨੂੰ ਧੱਕਾ ਆਇਆ ਕਰੂਗਾ? ਇਹ ਕੁੜੀ ਦੀ ਵਿਚਾਰੀ ਦੀ ਫੋਟੋਆਂ ਇਹਦੇ ਘਰਦਿਆਂ ਨੂੰ ਭੇਜਦਾ ਪਿਆ, ਦੱਸ ਆਦਮੀ ਨੂੰ।
ਨਾਲੇ ਆਹ ਗੁੜੀਆ ਵੀ ਵਿਚਾਰੀ ਭੈਣ ਆਪਣੀ, ਕਿੰਨਿਆਂ ਨੂੰ ਕਹੂਗੀ ਨਾਲੇ ਵੀ ਮੇਰੇ ਨਾਲ।
ਤੇਰੇ ਨਾਲ ਖੜੇ ਆ, ਤੂੰ ਟੈਨਸ਼ਨ ਨਾ ਲੈ। ਆਹ ਬੰਦਾ ਉਹ ਹੈ ਜਿਹਦੀ ਡੇਰੇ 'ਚ ਦੁਕਾਨ ਆ, ਲੈ ਦੇਖ ਲੈ।
ਤੁਸੀਂ ਆ ਭੈਣੇ।
ਭਰਾ ਸਾਡਾ ਇਹ, ਇਹਦੀ ਇਹਦੀ ਨਕੋਦਰ 'ਚ ਦੁਕਾਨ ਹੈ। ਸੌ ਮੁੰਡਾ ਲੈ ਕੇ ਆਇਆ, ਅਸੀਂ ਉਦਣ ਗਏ ਆ, ਸੌ ਮੁੰਡਾ ਲੈ ਕੇ ਆਇਆ। ਮੇਰੇ ਨਾਲ ਪੱਚੀ ਸਾਲ ਤੋਂ ਵਾਹ ਇਹਦਾ, ਪੱਚੀ ਸਾਲ ਤੋਂ ਇਹ ਇਹੋ ਜਿਹੇ ਮੁੰਡੇ ਨਾਲ ਹੈ, ਠੀਕ ਹੈ। ਅਸੀਂ ਸਿੱਖਾਂ ਸੀ ਤਾਂ ਵੀ ਡੇਰੇ ਜਾਂਦੇ ਆ। ਫੋਟੋ ਦਿਖਾਉਂਦੇ ਆ ਤੁਹਾਨੂੰ ਰੋਬਿਨ ਅਰੋੜੇ ਦੀ, ਮੈਂ ਸ਼ਰੇਆਮ ਪਾਉਂਗਾ, ਗੱਦਾਰ ਸਾਲਾ। ਜਿਹੜਾ ਕੁਝ ਹੋਇਆ ਤੇਰੇ ਤੋਂ ਕਰ ਲਈ। ਤੂੰ ਆਪਣੇ ਸਾਈ ਦਾ ਨਹੀਂ ਹੋਇਆ ਓਏ, ਕੁੜੀ ਨੂੰ ਛੱਡ ਤੂੰ। ਤੂੰ ਆਪਣੇ ਸਾਈਂ ਦਾ ਨਹੀਂ ਹੋਇਆ, ਤੂੰ ਸਾਈਂ ਦੇ ਨਾਮ ਤੇ ਗਰੁੱਪ ਬਣਾ ਕੇ ਠੱਗੀ ਮਾਰ ਗਿਆ ਕੁੜੀ ਨਾਲ, ਫਿਰ ਇੱਜ਼ਤ ਲੁੱਟ ਗਿਆ ਤੂੰ ਉਹਦੀ, ਫਿਰ ਤੂੰ ਫੋਟੋਆਂ ਮੰਗਾਨਾ ਓਏ। ਤੇਰੇ ਕੋਲ ਮੇਰਾ ਨੰਬਰ ਹੈਗਾ ਨਾ, ਜਿਹਦਾ ਮਰਜ਼ੀ ਨੰਬਰ ਕਰਵਾ ਲਈ। ਤੇਰੇ ਵਿਰੁੱਧ ਖੜੇ ਆ, ਆ ਕੁੜੀ ਦੇ ਨਾਲ ਖੜੇ ਆ ਜਿੱਥੇ ਕੁੜੀ ਹੈ। ਭਾਈ ਤੂੰ ਵੀ ਆਪਣੀ ਗਲਤੀ ਮੰਨਣੀ ਹੈ, ਸਿੱਧੀ ਗੱਲ ਹੈ ਤੇਰੀ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਮੰਨ ਰਹੀ ਹਾਂ ਆਪਣੀ ਗਲਤੀ ਜਿਹੜੀ।
ਆਪਣੇ ਆਦਮੀ ਨਾਲ ਮੇਰੀ ਗੱਲ ਕਰਾ ਦੀ, ਤੈਨੂੰ ਨੰਬਰ ਵੀ ਦਵਾਤਾ। ਮੈਂ ਲੋੜ ਹੋਊਗੀ ਆਪਾਂ ਦਰਬਾਰ ਜਾਣਾ, ਗੱਲ ਸੁਣ,
ਹਾਂਜੀ।
ਆਪਾਂ ਦਰਬਾਰ ਜਿਹੜਾ ਮੁੰਡਾ ਮੇਨ ਹੋਊਗਾ ਨਾ ਉੱਥੇ ਮੇਰੀ ਗੱਲ ਕਰਵਾਈ, ਇਹਨੂੰ ਸਾਲੇ ਨੂੰ ਜੁੱਤੀਆਂ ਪਰਵਾਵਾਂ।
ਕੋਈ ਚੱਕਰ ਨਹੀਂ। ਆਪਣੇ ਕੋਲ ਹੈਗਾ ਬੰਦਾ ਭੱਲਾ, ਭੈਣ ਚੋ ਪੂਰਾ ਐਂਡ ਆ ਉਹ, ਸਾਰਾ ਅੰਡਰ ਉਹਦੇ ਹੀ ਆ।
ਬਸ ਤੂੰ ਗੱਲ ਕਰਵਾਈ ਮੇਰੇ ਨਾਲ, ਕੋਈ ਚੱਕਰ ਹੀ ਨਹੀਂ, ਮੇਰੀ ਗੱਲ ਜ਼ਰੂਰ ਕਰਾਈ, ਬਸ ਗੱਲ ਕਰਾਈ, ਉਹਦੀ ਕਰਤੂਤ ਦੱਸੀਏ।
ਕੋਈ ਚੱਕਰ ਹੀ ਨਹੀਂ ਹੈਗਾ। ਆਪਣੇ ਕੋਲੇ ਬਹਿੰਦਾ ਆ ਕੇ ਉਹ, ਆਪਣੇ ਕੋਲੇ ਬਹਿੰਦਾ, ਹੁਣ ਬਾਹਰੋਂ ਆਇਆ ਹੋਇਆ ਹੁਣ।
ਹੈ ਬਸ ਠੀਕ ਆ, ਫੇਰ ਮੇਰੀ ਫੋਨ ਤੇ ਗੱਲ ਕਰਵਾਈ।
ਕੋਈ ਚੱਕਰ ਹੀ ਨਹੀਂ, ਆਪਾਂ ਗੱਲ ਕਰਾ ਦਾਂਗੇ ਸਿੱਧੀ, ਕੋਈ ਟੈਨਸ਼ਨ ਨਾ।
ਵੀਰੇ ਨਸ਼ੇੜੀ ਨਹੀਂ ਜਾਂਦੇ, ਸਾਰੇ ਜਾਂਦੇ ਨੇ ਨਸ਼ੇੜੀ, ਹਰੇਕ ਧਰਮ ਚ ਹੁੰਦੇ ਨੇ, ਇਦਾਂ ਦੀ ਗੱਲ ਨਹੀਂ ਹੈਗੀ। ਇਹ ਚ ਡੇਰੇ ਦਾ ਕੋਈ ਕਸੂਰ ਨਹੀਂ ਹੈਗਾ ਜਾਂ ਕੁਛ ਨਹੀਂ ਹੈਗਾ, ਠੀਕ ਆ? ਇਹਨਾਂ ਦਾ ਮੈਟਰ ਆ, ਡੇਰੇ ਦੇ ਨਾਮ ਤੇ ਠੱਗੀ ਹੋਈ ਆ। ਜੇ ਇੱਕ ਗੰਦੀ ਆ ਦੇਖ ਲਾ, ਫੋਨ ਦੇਖ ਲਾ ਆਉਣ ਲੱਗ ਪਏ। ਮੈਨੂੰ ਪਤਾ ਨਹੀਂ ਵੀ ਤਿੰਨ ਸੌ ਬੰਦਾ ਦੇਖਦਾ ਪਿਆ ਵੀ ਕੋਈ ਉਹਨਾਂ ਨੂੰ ਦੱਸੂ, ਮੈਂ ਤਾਂ ਤਾਂ ਹੀ ਕਹਿ ਰਿਹਾ ਵੀ ਇਹਨਾਂ ਨੂੰ ਦੱਸੋ, ਸਾਨੂੰ ਸਾਡਾ ਪਤਾ ਲੱਗ ਜੇ, ਇਹਨਾਂ ਨੂੰ ਇਹਨਾਂ ਦਾ ਪਤਾ ਲੱਗ ਜਾਵੇ।